ਨਾਲ ਜੰਗ 'ਚ ਹਾਰੇ ਪਾਕਿਸਤਾਨ ਦੀ ਇੱਕ ਹੋਰ ਨਾਪਾਕ ਸਾਜ਼ਿਸ਼ ਸਾਹਮਣੇ ਆ ਰਹੀ ਹੈ। ਸਾਈਬਰ ਅਟੈਕ ਦੀ ਫਿਰਾਕ 'ਚ ਹੈ ਪਾਕਿਸਤਾਨ। ਪੰਜਾਬ ਪੁਲਿਸ ਦੇ ਵੱਲੋਂ ਸਾਈਬਰ ਅਟੈਕ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਵੱਡੀ ਖਬਰ ਹੈ ਕਿਉਂਕਿ ਜਿਸ ਢੰਗ ਦੇ ਨਾਲ ਭਾਰਤ ਅਤੇ ਪਾਕਿਸਤਾਨ ਵਿਚਾਲੇ ਭਾਵੇਂ ਸੀਜ਼ ਫਾਇਰ ਹੈ, ਭਾਵੇਂ ਅੰਡਰਸਟੈਂਡਿੰਗ ਜ਼ਰੂਰ ਹੋਈ ਹੈ, ਪਰ ਹਾਲੇ ਵੀ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਪਾਕਿਸਤਾਨ। ਜੰਗ 'ਚ ਹਾਰ ਤੋਂ ਬਾਅਦ ਵੀ ਪਾਕਿਸਤਾਨ ਦੀ ਇੱਕ ਹੋਰ ਨਾਪਾਕ ਸਾਜ਼ਿਸ਼ ਸਾਹਮਣੇ ਆਈ ਹੈ। ਦਰਅਸਲ ਪਾਕਿਸਤਾਨ ਸਾਈਬਰ ਅਟੈਕ ਦੀ ਫਿਰਾਕ ਦੇ ਵਿੱਚ ਹੈ ਤੇ ਇਸੇ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਸਾਈਬਰ ਅਟੈਕ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਗਿਆ ਹੈ ਕਿ ਪਾਕਿਸਤਾਨ ਦੇ ਵੱਲੋਂ ਵੱਡਾ ਸਾਈਬਰ ਅਟੈਕ ਕੀਤਾ ਗਿਆ। ਪੰਜਾਬ ਪੁਲਿਸ ਦੇ ਵੱਲੋਂ ਆਪਣੇ ਅਫੀਸ਼ੀਅਲ ਹੈਂਡਲਸ ਦੇ ਉੱਤੇ ਜਾਣਕਾਰੀ ਦਿੱਤੀ ਗਈ ਹੈ ਕਿ ਅਣਜਾਣ ਮੈਸੇਜ ਦੇ ਉੱਤੇ ਕਲਿੱਕ ਨਾ ਕਰੋ। ਆਮ ਲੋਕਾਂ ਨੂੰ ਇਹ ਆਗਾਹ ਕੀਤਾ ਜਾ ਰਿਹਾ ਹੈ, ਅਵੇਅਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਕਿਸੇ ਵੀ ਅਣਜਾਣ ਮੈਸੇਜ ਤੇ ਕਲਿੱਕ ਨਾ ਕਰੋ। ਪੰਜਾਬ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਹੈ। ਦਰਅਸਲ ਖਤਰਨਾਕ ਵਾਇਰਸ ਹੈ ਡਾਂਸ ਆਫ ਦਾ ਹਿਲੇਰੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ WhatsApp ਤੇ, Facebook ਜ਼ਰੀਏ, ਈਮੇਲ ਜ਼ਰੀਏ ਅਜਿਹਾ ਵਾਇਰਸ ਭੇਜਿਆ ਜਾ ਰਿਹਾ ਹੈ। ਪੰਜਾਬ ਪੁਲਿਸ ਦੇ ਮੁਤਾਬਕ ਇਹ ਇੱਕ ਮਾਲਵੇਅਰ ਹੈ ਤੇ ਤੁਹਾਡੀ ਬੈਂਕਿੰਗ ਜਾਣਕਾਰੀ ਲੈ ਸਕਦਾ ਹੈ, ਤੁਹਾਡੇ ਪਾਸਵਰਡ, ਤੁਹਾਡਾ ਨਿੱਜੀ ਡਾਟਾ ਚੁਰਾ ਸਕਦਾ ਹੈ ਤੇ ਤੁਹਾਡੀ ਡਿਵਾਈਸ ਨੂੰ ਰਿਮੋਟਲੀ ਕੰਟਰੋਲ ਵੀ ਕਰ ਸਕਦਾ। ਤਾਂ ਬੇਹੱਦ ਖਤਰਨਾਕ ਇਹ ਵਾਇਰਸ ਹੈ। ਜੇਕਰ ਤੁਹਾਡੇ ਕੋਲ ਤੁਹਾਡੇ ਫੋਨ ਤੇ, ਤੁਹਾਡੇ ਇਨਬਾਕਸ ਦੇ ਵਿੱਚ, ਤੁਹਾਡੀ ਈਮੇਲ ਤੇ, ਤੁਹਾਡੇ WhatsApp ਤੇ, ਤੁਹਾਡੇ SMS ਤੇ, Facebook ਦੇ ਇਨਬਾਕਸ ਦੇ ਵਿੱਚ, ਮੈਸੇਂਜਰ ਦੇ ਰਾਹੀਂ, ਈਮੇਲ ਦੇ ਜ਼ਰੀਏ ਕਿਸੇ ਵੀ ਤਰੀਕੇ ਦਾ ਕੋਈ ਅਣਜਾਣ ਮੈਸੇਜ ਆਉਂਦਾ ਹੈ ਤਾਂ ਤੁਸੀਂ ਸਤਰਕ ਰਹੋ, ਚੌਕਸ ਰਹੋ। Dance of the Hillary ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਈਬਰ ਅਟੈਕ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਤੇ ਇਸ ਦੇ ਨਾਲ ਤੁਹਾਡਾ ਬੈਂਕ ਖਾਤਾ ਖਾਲੀ ਹੋ ਸਕਦਾ ਹੈ। ਜੇਕਰ ਤੁਹਾਡਾ ਅਕਾਊਂਟ ਹੈ ਉਸ ਨੂੰ ਹੈਕ ਕੀਤਾ ਜਾ ਸਕਦਾ ਹੈ ਜਾਂ ਤੁਹਾਡੀ ਜੋ ਨਿੱਜੀ ਜਾਣਕਾਰੀ ਆ ਉਹ ਵੀ ਹਾਸਲ ਕੀਤੀ ਜਾ ਸਕਦੀ ਹੈ। ਇਸ ਕਰਕੇ ਚੁਕੰਨੇ ਰਹੋ। ਮਨੋਜ ਰਾਠੀ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਜੁੜੇ ਨੇ। ਮਨੋਜ, ਕੀ ਕੁਝ ਅਪਡੇਟ ਮਿਲ ਰਹੀ ਹੈ? ਕਿਉਂਕਿ ਜੰਗ ਦੇ ਵਿੱਚ ਤਾਂ ਭਾਵੇਂ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਹੈ, ਮਾਤ ਦੇ ਦਿੱਤੀ ਗਈ ਹੈ, ਪਰ ਹਾਲੇ ਸਾਈਬਰ ਅਟੈਕ ਕੀਤੇ ਜਾ ਰਹੇ ਨੇ।
ਦੇਖੋ ਰਣਬੀਰ, ਬਹੁਤ ਹੀ ਜ਼ਰੂਰੀ ਹੈ ਤੇ ਲੋਕਾਂ ਨੂੰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਵੇਅਰ ਹੋਣ ਦੀ ਔਰ ਪੰਜਾਬ ਪੁਲਿਸ ਵੀ ਲਗਾਤਾਰ ਲੋਕਾਂ ਨੂੰ ਇਹ ਮੈਸੇਜ ਕਰ ਰਹੀ ਹੈ ਕਿ ਇੱਕ ਸਾਈਬਰ ਅਟੈਕ ਹੋ ਸਕਦਾ ਹੈ। ਜਿਹੜੇ ਹੈਕਰਸ ਬੈਠੇ ਹੋਏ ਨੇ, ਖਾਸ ਤੌਰ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਹੈਕਰਸ ਬੈਠੇ ਹੋਏ ਨੇ, ਇੱਕ ਤਰ੍ਹਾਂ ਦੀ ਇੱਕ ਐਪਲੀਕੇਸ਼ਨ ਹੁੰਦੀ ਹੈ, ਡਾਂਸ ਆਫ ਦਾ ਹਿਲਰੀ ਤੁਸੀਂ ਗੱਲ ਕਰ ਰਹੇ ਹੋ, ਇੱਕ ਤਰ੍ਹਾਂ ਦੀ ਇੱਕ ਐਪਲੀਕੇਸ਼ਨ, ਇੱਕ ਤਰ੍ਹਾਂ ਦਾ ਇੱਕ ਸੌਫਟਵੇਅਰ, ਇੱਕ ਤਰ੍ਹਾਂ ਦੀ ਇੱਕ APG file ਹੁੰਦੀ ਹੈ ਜੋ ਕਿ ਉਹ ਆਪਣੇ WhatsApp ਤੇ ਜਾਂ ਸੋਸ਼ਲ ਮੀਡੀਆ ਇੰਸਟਾ ਤੇ ਜਾਂ Facebook ਤੇ ਉਹਦੇ ਮਾਧਿਅਮ ਰਾਹੀਂ ਇਹ ਭੇਜਦੇ ਹੈ। ਔਰ ਜੇਕਰ ਕਿਸੇ ਨੇ ਉਸ ਫਾਈਲ ਨੂੰ ਓਪਨ ਕੀਤਾ, ਇਹਦਾ ਮਤਲਬ ਇਹ ਹੈ ਕਿ ਉਹਦੀ ਸਾਰੀ ਇਨਫੋਰਮੇਸ਼ਨ ਜਿਹੜੀ ਫੋਨ 'ਚ ਹੈਗੀ, ਉਹਦੇ ਚਾਹੇ ਅਕਾਊਂਟ ਦੀ ਡਿਟੇਲ ਹੋਣ, ਉਹਦੀ ਜਿਹੜੀ ਪਰਸਨਲ ਗੈਲਰੀ ਤੇ ਫੋਟੋ ਵੀਡੀਓਜ਼ ਹੋਣ, ਉਹ ਸਾਰੇ ਉਹ ਹੈਕ ਹੋ ਜਾਣਗੇ, ਯਾਨੀ ਕਿ ਉਹਨਾਂ ਦੇ ਕਬਜ਼ੇ 'ਚ ਹੋਣਗੇ। ਔਰ ਉਸ ਤੋਂ ਬਾਅਦ ਸ਼ੁਰੂ ਹੋਏਗਾ ਬਲੈਕਮੇਲਿੰਗ ਦਾ, ਸ਼ੁਰੂ ਹੋਏਗਾ ਅਕਾਊਂਟਸ ਖਾਲੀ ਦਾ।
ਮਨੋਜ, ਜਿਸ ਢੰਗ ਦੀ ਇਹ ਜਾਣਕਾਰੀ ਮਿਲ ਰਹੀ ਹੈ ਕਿ ਹੈਕ ਹੋ ਸਕਦਾ ਹੈ, ਤਾਂ ਕਿਹਨਾਂ ਕਿਹਨਾਂ ਜ਼ਰੀਆਂ ਦੇ ਰਾਹੀਂ ਕਿਸ ਕਿਸ ਤਰੀਕੇ ਦੇ ਨਾਲ ਅਜਿਹੇ ਮੈਸੇਜ ਭੇਜੇ ਜਾ ਸਕਦੇ ਨੇ?
ਮੈਂ ਕਿਸੇ ਵੀ ਬਿਲਕੁਲ, ਦੇਖੋ ਰਣਵੀਰ, ਕਈ ਜਿਹੜੇ WhatsApp ਤੇ ਵੀ ਤੁਹਾਨੂੰ ਜੇਕਰ ਕੋਈ ਵੀ ਅਗਿਆਤ ਕੋਈ ਨੰਬਰ ਤੋਂ ਕਾਲ ਆਂਦੀ ਹੈ ਜਾਂ ਮੈਸੇਜ ਆਂਦਾ ਹੈ ਤਾਂ ਉਹਦਾ ਤੁਸੀਂ ਰਿਪਲਾਈ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਕੋਈ ਵੀ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਕੋਈ ਮੈਸੇਜ ਆ ਰਿਹਾ ਹੈ, ਕੋਈ ਫਾਈਲ ਜਿਹੜੀ ਹੈਗੀ ਉਹ ਭੇਜੀ ਜਾ ਰਹੀ ਹੈ ਕੋਈ ਸਟ੍ਰੇਂਜ ਨੰਬਰ ਤੇ, ਤਾਂ ਉਹ ਤੁਸੀਂ ਬਿਲਕੁਲ ਵੀ ਕਲਿੱਕ ਨਹੀਂ ਕਰਨੀ, ਉਸ ਨੂੰ ਤੁਸੀਂ ਓਪਨ ਨਹੀਂ ਕਰਨਾ। ਇਹ ਦੇਖੋ, ਛੋਟੀ ਛੋਟੀ ਦੋ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਹੈ ਜਿਸ ਕਰਕੇ ਤੁਸੀਂ ਸਾਈਬਰ ਅਟੈਕ ਤੋਂ ਬਚ ਸਕਦੇ ਹੋ, ਕਿਉਂਕਿ ਇਹ ਦੇਖਿਆ ਗਿਆ ਇਹ ਸਾਈਬਰ ਸੈੱਲ ਜਿਹੜਾ ਕੰਮ ਕਰ ਰਿਹਾ ਹੈ ਔਰ ਜਿਹੜਾ IP address ਜਿਹੜੇ ਹੁੰਦੇ ਆ ਸਾਈਬਰ ਸੈੱਲ ਦੇ ਵਿੱਚ ਕੰਮ ਕਰ, ਇਹ ਦੋ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਆਈ ਹੈ ਕਿ ਕਿਸ ਤਰ੍ਹਾਂ ਜਿਹੜੇ ਹੈਕਰਸ ਨੇ ਔਰ ਖਾਸ ਤੌਰ ਤੇ ਜਿਹੜੇ ਪਾਕਿਸਤਾਨ 'ਚ ਬੈਠੇ ਨੇ ਉਹ ਫਾਈਲਾਂ ਭੇਜਦੇ ਆ, ਯਾਨੀ ਕਿ ਕਿਸੇ ਤਰ੍ਹਾਂ ਦਾ ਕੋਈ ਲਿੰਕ ਭੇਜਦੇ ਆ ਔਰ ਲਿੰਕ ਜੇਕਰ ਤੁਸੀਂ ਓਪਨ ਕੀਤਾ ਤੇ ਨਾਲ ਦੇ ਨਾਲ ਹੀ ਤੁਹਾਡੀ ਜਿੰਨੀ ਵੀ ਜਿਹੜੀ ਪਰਸਨਲ ਡਾਟਾ ਜਿਹੜਾ ਤੁਹਾਡੇ ਫੋਨ ਦਾ ਹੈ ਉਹ ਸਾਰਾ ਉਹ ਹੈਕ ਹੋ ਜਾਏਗਾ।
ਜੀ ਜੀ
ਉਹ ਸਾਡਾ ਉਹਨਾਂ ਦੇ ਜਿਹੜੀਆਂ ਵੀ ਤੁਹਾਡੀ ਜਿਹੜੀ ਪਰਸਨਲ ਚੀਜ਼ਾਂ, ਉਹ ਸਾਰਾ ਤੁਹਾਡਾ ਜਿਹੜਾ ਮੋਬਾਈਲ ਹੈ ਉਹ ਸਾਰਾ ਉਹਨਾਂ ਦੀ ਜਿਹੜੀ ਐਕਟੀਵਿਟੀ ਹੈ ਉਹ ਉਹਨਾਂ ਦੇ ਆਪਣੇ ਹੱਥਾਂ 'ਚ ਚੱਲ ਜਾਏਗੀ ਔਰ ਉਸ ਤੋਂ ਬਾਅਦ ਉਹਦਾ ਮਿਸਯੂਜ਼ ਹੋਏਗਾ, ਉਹਦੇ ਤੇ ਤੁਹਾਡਾ ਜਿਹੜੇ ਵੀ ਅਕਾਊਂਟਸ ਤੇ ਖਾਤਾ ਵੀ ਖਾਲੀ ਹੋ ਸਕਦਾ ਔਰ ਤੁਹਾਡੀ ਜਿਹੜੀ ਪਰਸਨਲ ਚੈਟ ਜਾਂ ਪਰਸਨਲ ਤੁਹਾਡੀ ਫੋਟੋਗ੍ਰਾਫਸ ਨੇ, ਵੀਡੀਓਜ਼ ਨੇ, ਉਹ ਸਾਰੀ ਜਿਹੜੀ ਹੈਗੀ ਉਹਨਾਂ ਦੇ ਕਬਜ਼ੇ 'ਚ ਹੋਏਗੀ ਔਰ ਉਸ ਤੋਂ ਬਾਅਦ ਕਾਫੀ।
ਠੀਕ ਹੈ, ਬਹੁਤ ਧੰਨਵਾਦ ਮਨੋਜ ਇਸ ਪੂਰੀ ਅਪਡੇਟ ਦੇ ਲਈ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਤੁਹਾਨੂੰ ਚੁਕੰਨੇ ਰਹਿਣ ਦੀ ਲੋੜ ਹੈ, ਚੌਕਸ ਰਹਿਣ ਦੀ ਲੋੜ ਹੈ। ਇਸੇ ਕਰਕੇ ਪੰਜਾਬ ਪੁਲਿਸ ਦੇ ਵੱਲੋਂ ਵੀ ਤੇ News18 Punjab ਵੀ ਤੁਹਾਨੂੰ ਆਗਾਹ ਕਰਨ ਦੀ ਕੋਸ਼ਿਸ਼ ਕਰ ਰਿਹਾ, ਅਵੇਅਰ ਕਰ ਰਿਹਾ ਹੈ ਕਿ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਸਾਈਬਰ ਅਟੈਕ ਦੀ ਫਿਰਾਕ ਦੇ ਵਿੱਚ ਹੈ ਪਾਕਿਸਤਾਨ, ਤੇ ਪੰਜਾਬ ਪੁਲਿਸ ਦੇ ਵੱਲੋਂ ਇਹ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਤਾਂ ਤੁਸੀਂ ਆਪਣੇ ਖੁਦ ਵੀ ਚੌਕਸ ਰਹੋ ਤੇ ਆਪਣੇ ਜਿਹੜਾ ਪਰਿਵਾਰਿਕ ਮੈਂਬਰ ਨੇ ਉਹਨਾਂ ਨੂੰ ਵੀ ਇਸ ਦੀ ਜਾਣਕਾਰੀ ਦਿਓ ਕਿ ਜੇਕਰ ਤੁਹਾਡੇ ਫੋਨ ਤੇ ਕੋਈ ਅਣਜਾਣ ਅਨਨੋਨ ਨੰਬਰ ਤੋਂ ਮੈਸੇਜ ਆਉਂਦਾ ਏ ਤਾਂ ਤੁਸੀਂ ਉਸ ਲਿੰਕ ਨੂੰ ਕਲਿੱਕ ਨਾ ਕਰੋ। ਇਹ ਸਪੈਸ਼ਲ ਤੌਰ ਤੇ ਕਿਹਾ ਗਿਆ। ਇਹ ਇੱਕ ਵਾਇਰਸ ਹੋ ਸਕਦਾ ਹੈ ਜਿਸ ਦੇ ਨਾਲ ਤੁਹਾਡਾ ਅਕਾਊਂਟ ਹੈ, ਜਿਹੜਾ ਤੁਹਾਡਾ ਬੈਂਕ ਅਕਾਊਂਟ ਹੈ, ਉਸ ਦੇ ਵਿੱਚ ਜਿੰਨੇ ਪੈਸੇ ਨੇ ਉਹ ਉਡਾਏ ਜਾ ਸਕਦੇ ਨੇ, ਖਾਲੀ ਕੀਤਾ ਜਾ ਸਕਦਾ। ਹੋਰ ਵੀ ਤੁਹਾਡੀ ਨਿੱਜੀ ਜਿਹੜੀ ਪ੍ਰਾਈਵੇਸੀ ਹੈ, ਤੁਹਾਡੀ ਨਿੱਜੀ ਜ਼ਿੰਦਗੀ ਆ, ਉਸ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਤੁਹਾਡੇ ਵੀਡੀਓਜ਼ ਜਾਂ ਫੋਟੋਜ਼ ਹੋਣਗੇ ਤੁਹਾਡੇ ਫੋਨ ਦੇ ਵਿੱਚ, ਪਾਸਵਰਡ ਹੋਣਗੇ, ਉਹ ਵੀ ਉਹ ਲੈ ਸਕਦੇ ਨੇ। ਇਸ ਕਰਕੇ ਤੁਹਾਨੂੰ ਚੌਕਸ ਰਹਿਣਾ ਜ਼ਰੂਰੀ ਹੈ, ਚਾਹੇ ਉਹ WhatsApp ਦੇ ਜ਼ਰੀਏ ਮੈਸੇਜ ਆਵੇ, ਚਾਹੇ SMS ਦੇ ਜ਼ਰੀਏ, Facebook ਦੇ ਜ਼ਰੀਏ, ਈਮੇਲ ਦੇ ਜ਼ਰੀਏ, ਕਿਸੇ ਵੀ ਤਰੀਕੇ ਦਾ ਜਿਹੜਾ ਅਨਨੋਨ ਤੁਹਾਨੂੰ ਮੈਸੇਜ ਆਉਂਦਾ ਏ ਉਸ ਤੇ ਕਲਿੱਕ ਨਾ ਕਰੋ, ਨਹੀਂ ਤਾਂ ਤੁਹਾਡੀ ਜੋ ਬੈਂਕ ਸਿਸਟਮ ਹੈ ਜਾਂ ਬੈਂਕ ਤੁਹਾਡਾ ਅਕਾਊਂਟ ਆ ਉਹ ਖਾਲੀ ਹੋ ਸਕਦਾ ਏ। ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ, ਭਾਰਤ ਅਤੇ ਪਾਕਿਸਤਾਨ ਦੇ DGMO ਵਿਚਾਲੇ ਗੱਲਬਾਤ 'ਚ ਦੇਰੀ ਹੋਈ ਹੈ ਤੇ ਹੁਣ ਸ਼ਾਮ ਨੂੰ ਇਹ ਗੱਲਬਾਤ ਹੋ ਸਕਦੀ ਹੈ। ਵੱਡੀ ਖਬਰ ਹੈ ਕਿਉਂਕਿ ਅੱਜ ਭਾਰਤ ਅਤੇ ਪਾਕਿਸਤਾਨ ਦੇ ਜੋ DGMO ਨੇ ਉਹਨਾਂ ਦੀ ਆਪਸ ਦੇ ਵਿੱਚ ਫੋਨ ਤੇ ਗੱਲਬਾਤ ਹੋਣੀ ਸੀ, ਹੌਟਲਾਈਨ ਦੇ ਰਾਹੀਂ ਗੱਲਬਾਤ ਹੋਣੀ ਸੀ, ਪਰ ਹੁਣ ਫਿਲਹਾਲ ਇਹ ਖਬਰ ਆ ਰਹੀ ਹੈ ਕਿ ਇਹ ਦੇਰੀ ਹੋ ਰਹੀ ਹੈ ਇਸ ਨੂੰ ਤੇ ਸ਼ਾਮ ਨੂੰ ਹੋ ਸਕਦੀ ਹੈ। ਹਾਲਾਂਕਿ ਪਹਿਲਾਂ ਜੋ ਜਾਣਕਾਰੀ ਮਿਲ ਰਹੀ ਸੀ ਕਿ 12 ਵਜੇ ਦੋਹਾਂ ਦੇਸ਼ਾਂ ਦੇ ਜੋ ਡੀਜੀਐਮਓ ਨੇ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਣੀ ਹੈ। ਉਸ ਤੋਂ ਬਾਅਦ 2:30 ਵਜੇ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਕਿਉਂਕਿ ਪਾਕਿਸਤਾਨ ਦੇ ਵੱਲੋਂ ਪਹਿਲਾਂ ਸੀਜ਼ ਫਾਇਰ ਦਾ ਪ੍ਰਸਤਾਵ ਰੱਖਿਆ ਗਿਆ, ਜਿਸ ਤੋਂ ਬਾਅਦ ਡੀਜੀਐਮਓ ਦੀ ਗੱਲਬਾਤ ਹੋਈ ਤੇ ਹੁਣ ਦੁਬਾਰਾ ਤੋਂ ਅੱਜ ਗੱਲਬਾਤ ਹੋਣੀ ਸੀ, ਜਿਸ ਦੇ ਵਿੱਚ ਰਾਜੀਵ ਘਈ ਨੇ ਜੋ ਇੰਡੀਆ ਦੇ ਡੀਜੀਐਮਓ ਤੇ ਪਾਕਿਸਤਾਨ ਦੇ ਕਾਸਿਫ ਅਬਦੁੱਲਾ ਨੇ, ਉਹਨਾਂ ਦੇ ਵਿਚਾਲੇ ਇਹ ਗੱਲਬਾਤ ਹੋਣੀ ਸੀ। ਪਰ ਹੁਣ ਜੋ ਜਾਣਕਾਰੀ ਮਿਲ ਰਹੀ ਹੈ ਉਸ ਦੇ ਮੁਤਾਬਕ ਹਾਲੇ ਦੋਹਾਂ ਦੇਸ਼ਾਂ ਵਿਚਾਲੇ ਇਹ ਗੱਲਬਾਤ ਨਹੀਂ ਹੋਈ ਹੈ, ਹਾਲੇ ਡੀਜੀਐਮਓਜ਼ ਵਿਚਾਲੇ ਇਹ ਗੱਲਬਾਤ ਨਹੀਂ ਹੋਈ ਹੈ ਤੇ ਫਿਲਹਾਲ ਖਬਰ ਇਹ ਆ ਰਹੀ ਹੈ ਕਿ ਇਹ ਹੁਣ ਗੱਲਬਾਤ ਸ਼ਾਮ ਨੂੰ ਹੋ ਸਕਦੀ ਹੈ ਤੇ ਉਸ ਤੋਂ ਬਾਅਦ ਹੀ ਪ੍ਰੈਸ ਕਾਨਫਰੰਸ ਵੀ ਹੋਵੇਗੀ। ਭਾਵ ਕਿ ਪਹਿਲਾਂ 12 ਵਜੇ ਦੀ ਜਾਣਕਾਰੀ ਮਿਲ ਰਹੀ ਸੀ ਤੇ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਸੀ ਕਿ 2:30 ਵਜੇ ਪ੍ਰੈਸ ਕਾਨਫਰੰਸ ਹੋਵੇਗੀ ਤੇ ਹੁਣ ਖਬਰ ਇਹ ਆ ਰਹੀ ਹੈ ਕਿ ਹਾਲੇ ਟਲ ਗਈ ਹੈ ਥੋੜੀ ਦੇਰ ਦੇ ਲਈ। ਹੁਣ ਇਹ ਜੋ ਗੱਲਬਾਤ ਹੈ ਹੌਟਲਾਈਨ ਦੇ ਰਾਹੀਂ ਇਹ ਗੱਲਬਾਤ ਹੋਣੀ ਹੈ ਦੋਹਾਂ ਦੇਸ਼ਾਂ ਦੇ ਡੀਜੀਐਮਓ ਦੇ ਵਿਚਾਲੇ ਤੇ ਹੁਣ ਇਹ ਗੱਲਬਾਤ ਜਿਹੜੀ ਹੈ ਫਿਲਹਾਲ ਜੋ ਜਾਣਕਾਰੀ ਫਿਲਹਾਲ ਮਿਲ ਰਹੀ ਹੈ ਉਸ ਦੇ ਮੁਤਾਬਕ ਹਾਲੇ ਟਲ ਗਈ ਹੈ। ਹਾਲਾਂਕਿ 12 ਵਜੇ ਦਾ ਅੱਜ ਸਮਾਂ ਸੀ, ਪਰ ਹੁਣ ਇਹ ਸਮਾਂ ਨਿਕਲ ਚੁੱਕਿਆ ਹੈ ਤੇ ਹਾਲੇ ਹੁਣ ਜਾਣਕਾਰੀ ਇਹ ਹੈ ਕਿ ਇਹ ਗੱਲਬਾਤ ਸ਼ਾਮ ਨੂੰ ਹੋਵੇਗੀ ਜਾਂ ਕਿਸ ਵੇਲੇ ਹੋਵੇਗੀ ਇਹ ਦੇਖਣਾ ਹੋਏਗਾ, ਪਰ ਉਸ ਤੋਂ ਬਾਅਦ ਹੀ ਪ੍ਰੈਸ ਕਾਨਫਰੰਸ ਹੋਣੀ ਹੈ। ਡੀਜੀਐਮਓ ਜਿਹੜੇ ਨੇ ਭਾਰਤ ਦੇ ਰਾਜੀਵ ਘਈ ਨੇ ਤੇ ਦੂਜੇ ਪਾਸੇ ਜੋ ਲੈਫਟੀਨੈਂਟ ਜਨਰਲ ਰਾਜੀਵ ਘਈ ਨੇ, director general military operations DGMO, ਜਿਨ੍ਹਾਂ ਦੀ ਗੱਲਬਾਤ ਆਪਸ ਦੇ ਵਿੱਚ ਹੋਣੀ ਸੀ 12 ਵਜੇ, ਪਰ ਇਹ ਨਹੀਂ ਹੋ ਸਕੀ। ਤੇ ਦੂਜੇ ਪਾਸੇ ਪਾਕਿਸਤਾਨ ਦੇ ਕਾਸਿਫ ਅਬਦੁੱਲਾ ਨੇ, ਜਿਨ੍ਹਾਂ ਦੇ ਵਿਚਾਲੇ ਹੁਣ ਗੱਲਬਾਤ ਦੇ ਵਿੱਚ ਦੇਰੀ ਹੋਈ ਹੈ। ਹਾਲਾਂਕਿ ਕਾਰਨ ਕੀ ਰਹੇ ਨੇ ਦੇਰੀ ਦੇ, ਕੀ ਕੋਈ ਹੋਰ ਸਾਜ਼ਿਸ਼ ਤਾਂ ਨਹੀਂ, ਕੀ ਕਾਰਨ ਹੋ ਸਕਦੇ ਨੇ, ਇਹ ਸਵਾਲ ਵੱਡੇ ਨੇ। ਹਾਲਾਂਕਿ ਜਿਸ ਢੰਗ ਦੇ ਨਾਲ ਅੱਜ ਡੀਜੀਐਮਓ ਵਿਚਾਲੇ ਇਹ ਗੱਲਬਾਤ ਤੈਅ ਸੀ, ਪਰ ਹੁਣ ਇਹ ਖਬਰ ਆ ਰਹੀ ਹੈ ਕਿ ਜੋ director general of military operations ਨੇ, ਡੀਜੀਐਮਓਜ਼ ਨੇ ਦੋਹਾਂ ਦੇਸ਼ਾਂ ਦੇ, ਉਹਨਾਂ ਦੇ ਵਿਚਾਲੇ ਫਿਲਹਾਲ ਗੱਲਬਾਤ ਵਿੱਚ ਦੇਰੀ ਹੋ ਰਹੀ ਹੈ ਤੇ ਸ਼ਾਮ ਨੂੰ ਇਹ ਗੱਲਬਾਤ ਹੋ ਸਕਦੀ ਹੈ, ਉਸ ਤੋਂ ਬਾਅਦ ਹੀ ਪ੍ਰੈਸ ਕਾਨਫਰੰਸ ਹੋਵੇਗੀ। ਤਾਂ ਵੱਡੀ ਖਬਰ ਹੈ, ਜਿਸ ਢੰਗ ਦੇ ਨਾਲ ਪਹਿਲਾਂ ਇਹ ਜਾਣਕਾਰੀ ਮਿਲ ਰਹੀ ਸੀ ਡੀਜੀਐਮਓ ਵਿਚਾਲੇ ਗੱਲਬਾਤ ਹੋਣੀ ਹੈ, ਦੋਹਾਂ ਦੇਸ਼ਾਂ ਦੇ ਵਿਚਾਲੇ ਗੱਲਬਾਤ ਹੋਣੀ ਹੈ, ਜਿਸ ਤੋਂ ਸੀਜ਼ ਫਾਇਰ ਤੋਂ ਬਾਅਦ ਜੋ ਆਪਸ ਦੇ ਵਿੱਚ ਜਾਂ ਅੰਡਰਸਟੈਂਡਿੰਗ ਹੋਈ ਆ ਉਸ ਤੋਂ ਬਾਅਦ ਦੋਹਾਂ ਦੇਸ਼ਾਂ ਵਿਚਾਲੇ ਗੱਲਬਾਤ ਹੋਣੀ ਸੀ ਤੇ ਭਾਰਤ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਣਾ ਸੀ। ਜੋ ਜੋ ਪਾਕਿਸਤਾਨ ਦੇ ਵੱਲੋਂ ਹਿਮਾਕਤ ਕੀਤੀ ਗਈ ਹੈ ਜਾਂ ਅੱਗੇ ਭਵਿੱਖ ਦੇ ਵਿੱਚ ਅਜਿਹੇ ਕਿਹੜੇ ਜਿਹੜੇ ਰਿਸ਼ਤੇ ਹੋਣਗੇ ਜਾਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਭਾਰਤ ਦੇ ਵੱਲੋਂ ਕੀਤੀ ਜਾ ਸਕਦੀ ਹੈ ਜਾਂ ਪਾਕਿਸਤਾਨ ਕੀ ਕਰੇਗਾ, ਇਹ ਸਭ ਕਾਸੇ ਤੇ ਗੱਲਬਾਤ ਹੋਣੀ ਸੀ। ਜੋ ਪਿਛਲੇ 4 ਦਿਨਾਂ ਤੋਂ ਘਟਨਾਕ੍ਰਮ ਚੱਲ ਰਿਹਾ ਹੈ, ਜਿਸ ਦੇ ਵਿੱਚ ਪਾਕਿਸਤਾਨ ਦੇ ਵੱਲੋਂ drone attack ਕੀਤੇ ਗਏ, ਮਿਜ਼ਾਈਲ ਹਮਲੇ ਕੀਤੇ ਗਏ, ਉਸ ਨੂੰ ਲੈ ਕੇ ਗੱਲਬਾਤ ਹੋਣੀ ਸੀ।